MBBS ਵਾਲੇ ਜਿਹੜੇ ਚਾਹਵਾਨ ਨੇ ਸਟੂਡੈਂਟ ਤੇ ਪੇਰੈਂਟਸ ਦਾ ਤੁਸੀਂ ਕਾਉਂਸਲਿੰਗ ਕਰਦੇ ਹੋ, ਉਹਨਾਂ ਦਾ ਮਾਈਂਡਸੈਟ ਕੀ ਹੁੰਦਾ ਹੈ, ਸਵਾਲ ਕੀ ਕਰਦੇ ਆ ਕੇ?
ਉਹ ਸਰ, ਉਹਨਾਂ ਦਾ ਮੇਨ ਸਵਾਲ ਇਹੀ ਹੁੰਦਾ, ਸੇਫਟੀ ਕੰਸਰਨ। ਜੇ ਤਾਂ ਮੇਲ ਫੀਮੇਲ ਕੈਂਡੀਡੇਟ ਹੈ, ਉਹਨਾਂ ਨੇ ਸੇਫਟੀ ਕੰਸਰਨ ਨੂੰ ਸਭ ਤੋਂ ਪਹਿਲਾਂ ਲੈਣਾ ਕਿ ਸੇਫਟੀ ਕਿਵੇਂ ਦੀ ਹੈ ਉੱਥੇ। ਤੇ ਜਾਰਜੀਆ ਜਿਹੜਾ ਹੈ, ਉਹ one of the safest countries ਚੋਂ ਇੱਕ ਆ, ਮਤਲਬ 7th number ਤੇ ਆਂਦਾ ਆ। ਤੇ ਜੇ ਆਪਾਂ ਉਹਨੂੰ ਇੰਡੀਆ ਦੇ ਕੰਪੇਅਰ ਕਰੀਏ ਤਾਂ 65th number ਤੇ ਆਂਦਾ ਇੰਡੀਆ ਆਪਣਾ। ਤਾਂ ਉਹ ਪੇਰੈਂਟਸ ਨੂੰ ਇਹੀ ਹੁੰਦਾ main safety concern, quality of education ਮੈਂ ਤੁਹਾਨੂੰ ਦੱਸ ਹੀ ਦਿੱਤਾ ਆ। ਫਿਰ ਉਹਨਾਂ ਨੂੰ ਇਹ ਵੀ ਹੁੰਦਾ ਕਿ ਬੱਚਾ ਜੇ ਉੱਥੇ ਗਿਆ ਆ, ਬਿਮਾਰ ਤਾਂ ਨਹੀਂ ਹੋ ਜਾਂਦਾ, ਜੇ ਬਿਮਾਰ ਹੋ ਗਿਆ ਤਾਂ ਉਹਨੂੰ ਕੌਣ ਦੇਖੇਗਾ? ਤਾਂ ਉਹਨਾਂ ਦੀ ਮੈਡੀਕਲ ਇੰਸ਼ੋਰੈਂਸ, ਪਹਿਲੀ ਗੱਲ ਤਾਂ ਬਾਈ ਚਾਂਸ ਜੇ ਕੋਈ ਐਮਰਜੈਂਸੀ ਆਂਦੀ ਹੈ ਤਾਂ ਉਹ ਮੈਡੀਕਲ ਇੰਸ਼ੋਰੈਂਸ ਉਹਨਾਂ ਕੋਲ ਹੁੰਦੀ। ਬਾਕੀ ਸਾਡੇ ਵਾਰਡਨ, ਸਾਡਾ ਸਟਾਫ ਉੱਥੇ 24/7 ਅਵੇਲੇਬਲ ਹੈ। ਕਾਫੀ ਸਾਰੇ ਸਟੂਡੈਂਟਸ ਇੱਕ ਦੂਜੇ ਦੇ ਨਾਲ ਇੰਨੇ ਫੈਮਲੀਅਰ ਹੁੰਦੇ ਨੇ ਕਿ ਉਹਨਾਂ ਨੂੰ ਫੈਮਿਲੀ ਦੀ ਕਮੀ ਮਹਿਸੂਸ ਹੀ ਨਹੀਂ ਹੋਣ ਦਿੰਦੇ ਕਿ ਉਹਨਾਂ ਨੂੰ ਕੋਈ ਦਿੱਕਤ ਆਵੇ। ਈਵਨ ਕਿ ਅਸੀਂ ਇੰਨੀ ਵੀ ਗਾਰੰਟੀ ਦਿੰਦੇ ਕਿ ਬਾਈ ਚਾਂਸ ਜੇ ਤੁਹਾਡੇ ਬੱਚੇ ਨੂੰ ਦਿੱਕਤ ਆਂਦੀ ਹੈ ਤਾਂ ਅਸੀਂ ਪ੍ਰੋਪਰਲੀ ਤੁਹਾਨੂੰ ਇਹ ਨਹੀਂ ਕਿ ਅੱਜ ਐਡਮਿਸ਼ਨ ਕਰਾਤੀ, ਸਾਡਾ ਕੰਮ ਖਤਮ ਹੋ ਗਿਆ। ਅਸੀਂ 6 ਸਾਲ ਲਈ ਜੁੜੇ ਹੋਏ ਹਾਂ ਤੁਹਾਡੇ ਨਾਲ, ਠੀਕ ਹੈ? ਤੁਸੀਂ ਜਦੋਂ ਵੀ ਸਾਨੂੰ ਫੋਨ ਕਰਦੇ, ਈਵਨ ਕਿ ਕਾਫੀ ਸਾਰੇ ਸਟੂਡੈਂਟਸ ਇਦਾਂ ਦੇ ਨੇ ਜਿਹੜੇ ਰਾਤੀ ਮੈਨੂੰ 11 ਵਜੇ ਵੀ ਫੋਨ ਕਰਨਗੇ ਤਾਂ ਮੈਂ ਉਹਨਾਂ ਦਾ ਪਿਕ ਕਰਦੀ, ਜਿਹੜੇ ਬਾਹਰ ਵਾਲੇ ਨੇ ਮੋਸਟਲੀ, ਕਿ ਹਾਂ, ਇਹਨਾਂ ਨੂੰ ਪਤਾ ਨਹੀਂ ਕੀ ਦਿੱਕਤ ਆ ਗਈ ਹੈ। ਪੇਰੈਂਟਸ ਦਾ ਵੀ ਇਹੀ ਕੰਸਰਨ ਆ। ਪੇਰੈਂਟਸ ਸਾਨੂੰ ਤਾਂ ਹੀ ਰੈਕਮੈਂਡ ਕਰਨਗੇ ਜੇ ਅੱਜ ਅਸੀਂ ਉਹਨਾਂ ਨੂੰ ਸਰਵਿਸ ਦੇਵਾਂਗੇ।